ਜੀ ਧੰਨਵਾਦ।
ਤੇ ਕੀ ਅਪਡੇਟ ਹੈਗੀ ਹੈ ਜੀ, ਕੀ ਕੁਝ ਚੱਲ ਰਿਹਾ ਹੈਗਾ?
ਬਿਲਕੁਲ ਭੁਪਿੰਦਰ, ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਅੱਜ ਇੱਕ ਹੋਰ ਇਸ਼ੂ ਜਿਹੜਾ ਉਹ ਸਾਹਮਣੇ ਆਇਆ। ਦਰਅਸਲ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਰੀਬ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੋ ਤੁਸੀਂ ਫੈਸਲਾ ਲਿਆ ਏ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਉਣ ਦਾ, ਉਹ ਵਾਪਸ ਲਿਆ ਜਾਵੇ। ਉਸ ਤੇ ਇਤਰਾਜ਼ ਜਤਾਇਆ ਕਿ ਡਾਕਟਰ ਮਨਮੋਹਨ ਸਿੰਘ ਤਾਂ ਉਸੇ ਪਾਰਟੀ ਦੇ ਨਾਲ ਸੰਬੰਧਿਤ ਨੇ, ਕਾਂਗਰਸ ਪਾਰਟੀ ਦੇ ਨਾਲ, ਜਿਹੜੀ ਕਾਂਗਰਸ ਪਾਰਟੀ ਦੇ ਉੱਤੇ ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਕਰਨ ਦਾ ਇਲਜ਼ਾਮ ਹੈ, ਉਹੀ ਕਾਂਗਰਸ ਪਾਰਟੀ ਹੈ ਜਿਹੜੀ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਾ ਚੁੱਕੀ ਹੈ। ਹਾਲਾਂਕਿ ਠੀਕ ਹੈ ਕਿ ਡਾਕਟਰ ਮਨਮੋਹਨ ਸਿੰਘ ਇੱਕ ਬੇਦਾਗ ਸ਼ਖਸੀਅਤ ਸੀ, ਪਰ ਉਹਨਾਂ ਦੀ ਗਾਂਧੀ ਪਰਿਵਾਰ ਦੇ ਨਾਲ ਨੇੜਤਾ ਜਾਂ ਉਸ ਕਾਂਗਰਸ ਪਾਰਟੀ ਦੇ ਨਾਲ ਸ਼ਾਮਲ ਹੋਣਾ, ਤਾਂ ਹੁਣ ਇਸ ਤੇ ਇਤਰਾਜ਼ ਜਤਾਇਆ ਗਿਆ। ਹਾਲਾਂਕਿ ਇਸ ਦੇ ਵਿੱਚ ਵੀ ਦੋ ਪੱਖ ਸਾਹਮਣੇ ਆ ਰਹੇ ਨੇ ਕਿ ਜੀ ਜਿਹੜੇ ਸਿੱਖ ਵਿਦਵਾਨ ਸੀਗੇ ਡਾਕਟਰ ਮਨਮੋਹਨ ਸਿੰਘ, ਬਹੁਤ ਵੱਡੇ ਅਰਥ ਸ਼ਾਸਤਰੀ ਸੀਗੇ ਡਾਕਟਰ ਮਨਮੋਹਨ ਸਿੰਘ, ਤੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਕਰਕੇ ਜਿਹੜਾ ਸਿੱਖਾਂ ਦਾ ਮਾਣ ਵਧਿਆ। ਪਰ ਦੂਜੇ ਪਾਸੇ ਇੱਕ ਰਾਏ ਜਿਹੜੀ ਹੁਣ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਵੀ ਪ੍ਰਗਟ ਕੀਤੀ ਗਈ ਹੈ ਚਿੱਠੀ ਲਿਖ ਕੇ ਐਸਜੀਪੀਸੀ ਦੇ ਪ੍ਰਧਾਨ ਨੂੰ, ਕਿ ਫਿਰ ਤਾਂ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਸੀਗੇ, ਐਂ ਤਾਂ ਫਿਰ ਗਿਆਨੀ ਜੈਲ ਸਿੰਘ ਵੀ ਸੀਗੇ ਜਾਂ ਹੋਰ ਬਹੁਤ ਸਾਰੇ ਜਿਹੜੇ ਸਿੱਖ ਨੇ ਹੋਣਗੇ ਵੱਖ-ਵੱਖ ਅਹੁਦਿਆਂ ਦੇ ਉੱਤੇ। ਤੇ ਸਿੱਖ ਅਜਾਇਬ ਘਰ ਦੇ ਵਿੱਚ ਤਾਂ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਕੁਝ ਕੀਤਾ ਏ। ਉੱਥੇ ਤੁਸੀਂ ਦੇਖੋ ਕਿ ਜਿਹੜੀਆਂ ਜਦੋਂ ਤੁਸੀਂ ਕਿਤੇ ਜਾਂਦੇ ਹੋ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ, ਕਿ ਤਸਵੀਰਾਂ ਕਿਹਨਾਂ ਕਿਹਨਾਂ ਦੀਆਂ ਨੇ ਜਿਨ੍ਹਾਂ ਨੇ ਸਿੱਖ ਪੰਥ ਲਈ ਕੋਈ ਯੋਗਦਾਨ ਪਾਇਆ। ਠੀਕ ਹੈ, ਡਾਕਟਰ ਮਨਮੋਹਨ ਸਿੰਘ ਚੰਗੀ ਸ਼ਖਸੀਅਤ ਸੀ, ਵਿਦਵਾਨ ਸੀ, ਸਿੱਖ ਵਿਦਵਾਨ ਸੀ, ਅਰਥ ਸ਼ਾਸਤਰੀ ਸੀ, ਬਹੁਤ ਪੜ੍ਹੇ ਲਿਖੇ ਸੀ, ਦੇਸ਼ ਦੇ ਦੋ ਵਾਰ ਪ੍ਰਧਾਨ ਮੰਤਰੀ ਰਹੇ।
ਜੀ
ਪਰ ਸਵਾਲ ਹੁਣ ਇਹ ਖੜਾ ਹੋ ਗਿਆ ਕਿ ਕੀ ਤਸਵੀਰ ਲੱਗਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ, ਐਸਜੀਪੀਸੀ ਦੀ ਜੋ ਅੰਤਰਿਮ ਕਮੇਟੀ ਹੈ, ਉਹਦੇ ਵਿੱਚ ਫੈਸਲਾ ਲੈ ਲਿਆ ਜਾਂਦਾ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਅਸੀਂ ਤਸਵੀਰ ਨੂੰ ਸਿੱਖ ਅਜਾਇਬ ਘਰ ਦੇ ਵਿੱਚ ਲਾਵਾਂਗੇ, ਜਿਸ ਤੇ ਕੁਝ ਪੰਥਕ ਧਿਰਾਂ ਸਵਾਲ ਵੀ ਚੁੱਕਦੀਆਂ ਨੇ। ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਸਵਾਲ ਚੁੱਕੇ ਗਏ। ਤੇ ਹੁਣ ਬਲਬੀ ਜੋ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦੇ ਵੱਲੋਂ ਜਿਹੜਾ ਬੇਅੰਤ ਸਿੰਘ ਉੱਨੀ ਸੌ ਪਚਾਨਵੇਂ ਦੇ ਵਿੱਚ ਇਕੱਤੀ ਅਗਸਤ ਦੇ ਵਿੱਚ ਬੰਬ ਧਮਾਕੇ ਦੇ ਵਿੱਚ ਉਡਾ ਦਿੱਤਾ ਗਿਆ ਸੀ, ਕਿਉਂਕਿ ਬਹੁਤ ਵੱਡੇ ਇਲਜ਼ਾਮ ਉਹਨਾਂ ਤੇ ਵੀ ਸੀਗੇ ਕਿ ਪੰਜਾਬ ਦੇ ਨੌਜਵਾਨਾਂ ਦਾ ਘਾਣ ਕੀਤਾ ਹੈ, ਤਾਂ ਹੁਣ ਉਸ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਹੇ ਨੇ, ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਸਜ਼ਾਯਾਫਤਾ ਨੇ, ਉਹਨਾਂ ਦੇ ਵੱਲੋਂ ਚਿੱਠੀ ਲਿਖੇ ਜਾਣਾ ਦੇ ਵੀ ਬਹੁਤ ਵੱਡੇ ਮਾਇਨੇ ਨੇ।
ਜੀ
ਦੇਖਣਾ ਇਹ ਹੈ ਹੁਣ ਐਸਜੀਪੀਸੀ ਇਸ ਤੇ ਕੀ ਕੁਝ ਅੱਗੇ ਫੈਸਲਾ ਲੈਂਦੀ ਹੈ, ਕੀ ਬਜਿੱਦ ਰਹਿੰਦੀ ਹੈ ਕਿ ਅਸੀਂ ਤਸਵੀਰ ਲਾਵਾਂਗੇ ਡਾਕਟਰ ਮਨਮੋਹਨ ਸਿੰਘ ਦੀ, ਜਾਂ ਫਿਰ ਇਸ ਨੂੰ ਵਾਪਸ ਲੈਂਦੀ ਹੈ, ਇਹ ਦੇਖਣਾ ਹੋਏਗਾ ਭੁਪਿੰਦਰ।
ਜੀ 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 ਰਾਣਾ ਜੀ, ਤੇ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾ।
ਬਿਲਕੁਲ ਭੁਪਿੰਦਰ, ਇਹ
ਜੀ ਜੀ ਜੀ, ਕੰਟੀਨਿਊ ਕਰਾਂਗੇ ਜੀ ਆਪਾਂ।
ਤੁਸੀਂ ਕੰਟੀਨਿਊ ਕਰ ਸਕਦੇ ਹੋ। ਠੀਕ ਹੈ ਭੁਪਿੰਦਰ, ਇਸ ਤੋਂ ਬਿਨਾਂ ਜਿਹੜੀ ਅਗਲੀ ਖਬਰ ਹੈ ਉਹ ਸਭ ਤੋਂ ਵੱਡੀ ਪੰਜਾਬ ਦੀ ਖਬਰ ਇਹ ਹੈ ਕਿ ਮੈਂ ਕੱਲ੍ਹ ਵੀ ਜ਼ਿਕਰ ਕਰ ਰਿਹਾ ਸੀ ਕਿ ਤੇਈ ਹਜ਼ਾਰ ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ ਤੇ ਉਸ ਨੂੰ ਲੈ ਕੇ ਹੁਣ ਵਿਰੋਧ ਵੀ ਸ਼ੁਰੂ ਹੋ ਗਿਆ। ਦੇਖੋ, ਤੇਈ ਹਜ਼ਾਰ ਏਕੜ ਜ਼ਮੀਨ ਕੋਈ ਛੋਟੀ ਮੋਟੀ ਜ਼ਮੀਨ ਨਹੀਂ ਹੈਗੀ।
ਜੀ।
ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਕਿ ਕੋਈ ਸੌ ਦੋ ਸੌ ਏਕੜ ਅਕਵਾਇਰ ਕਰਨੀ ਆ, ਚਲੋ ਹੋਰ ਗੱਲ ਹੈ, ਆਲੇ ਦੁਆਲੇ ਦੇ ਲੋਕਾਂ ਨੂੰ ਫਾਇਦਾ ਹੋ ਜਾਂਦਾ ਹੈ, ਜ਼ਮੀਨ ਮਹਿੰਗੀ ਵੀ ਹੋ ਜਾਂਦੀ ਹੈ, ਪਰ ਜੇਕਰ ਤੇਈ ਹਜ਼ਾਰ ਏਕੜ ਜ਼ਮੀਨ ਤੁਸੀਂ ਅਕਵਾਇਰ ਕਰਨੀ ਹੋਵੇ ਤਾਂ ਤੁਸੀਂ ਦੇਖੋ ਕਿ ਕਿੰਨੇ ਪਿੰਡਾਂ ਦੀ, ਕਰੀਬ ਚੁਤਾਲੀ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਲੁਧਿਆਣੇ ਦੇ ਚੁਤਾਲੀ ਪਿੰਡਾਂ ਦੀ ਜ਼ਮੀਨ ਵਿੱਚ ਆਉਂਦੀ ਹੈ, ਤੇ ਇਕੱਲੇ ਪਿੰਡਾਂ ਦੀ ਜ਼ਮੀਨ ਹੀ ਨਹੀਂ ਆਉਣੀ ਹੈਗੀ, ਫਿਰ ਫਿਰ ਪਿੰਡ ਵੀ ਵਿੱਚ ਹੀ ਆ ਜਾਣੇ। ਅੱਜ ਆਪਾਂ ਚੰਡੀਗੜ੍ਹ ਨੂੰ ਕਹਿੰਦੇ ਆ ਨਾ ਕਿ ਕਿੰਨੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ, ਇੱਥੇ ਤਾਂ ਫਲਾਣਾ ਪਿੰਡ ਹੁੰਦਾ ਸੀ, ਇੱਥੇ ਤਾਂ ਇਹ ਪਿੰਡ ਹੁੰਦਾ ਸੀ, ਤਾਂ ਉਹੀ ਕੁਝ ਹੋਣਾ ਜੇਕਰ ਤੇਈ ਹਜ਼ਾਰ ਏਕੜ ਦੇ ਵਿੱਚ ਕੋਈ ਅਰਬਨ ਅਸਟੇਟ ਉਸਾਰਨ ਦੀ ਗੱਲ ਹੋ ਰਹੀ ਹੈ ਅੱਜ। ਹਾਲਾਂਕਿ ਅੱਜ ਜਿਹੜੇ ਹਰਪਾਲ ਸਿੰਘ ਚੀਮਾ ਉਹ ਸਾਹਮਣੇ ਆਏ, ਕਹਿੰਦੇ ਜੀ ਅਸੀਂ ਕੋਈ ਜ਼ੋਰ ਜ਼ਬਰਦਸਤੀ ਥੋੜ੍ਹਾ ਕਰਨੀ ਆ, ਅਸੀਂ ਤਾਂ ਜੋ ਜਿਹੜਾ ਰੇਟ ਹੈ ਉਹ ਤੋਂ ਚਾਰ ਪੰਜ ਗੁਣਾ ਵੱਧ ਰੇਟ ਦੇਵਾਂਗੇ ਤੇ ਅਸੀਂ ਜੇ ਕਿਸਾਨ ਕਿਸੇ ਹੋਰ ਕਿਸਾਨ ਨੂੰ ਵੇਚਣਾ ਚਾਹੁੰਦਾ ਉਹ ਵੀ ਵੇਚ ਸਕਦਾ, ਕਿਸੇ ਰੀਅਲ ਅਸਟੇਟ ਵਾਲੇ ਨੂੰ ਵੇਚਣਾ ਚਾਹੁੰਦਾ ਉਹ ਵੀ ਵੇਚ ਸਕਦਾ। ਅਲਟੀਮੇਟਲੀ ਦੇਖੋ ਸਰਕਾਰ ਕੋਲੇ ਜਾਣੀ ਹੈ ਜ਼ਮੀਨ ਤੇ ਜੇ ਐਕਵਾਇਰ ਕਰਨ ਦਾ ਫੈਸਲਾ ਕਰ ਲਿਆ।
ਜੀ,
ਦੂਜੇ ਪਾਸੇ ਅਕਾਲੀ ਦਲ ਤਾਂ ਇਹ ਵੀ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਕਿ ਤੇਈ ਹਜ਼ਾਰ ਏਕੜ ਜੇਕਰ ਖਰੀਦਣੀ ਹੈ ਤਾਂ ਉਹਦੇ ਲਈ ਜੇ ਕਰੋੜ ਰੁਪਏ ਦਾ ਵੀ ਕਿੱਲਾ ਤਾਂ ਅਮਾਉਂਟ ਜਿਹੜੀ ਕਿੱਥੇ ਜਾਂਦੀ ਹੈ, ਤੇਈ ਹਜ਼ਾਰ ਕਰੋੜ ਤੱਕ ਦੀ ਅਮਾਉਂਟ ਜਾਂਦੀ ਹੈ। ਫਿਰ ਜੇ ਇੱਕ ਕਰੋੜ ਨੂੰ ਵੀ ਤੁਸੀਂ ਏਕੜ ਖਰੀਦਦੇ ਹੋ ਤੇ ਉਹ ਪੈਸਾ ਪੰਜਾਬ ਸਰਕਾਰ ਕੋਲੇ ਆਉਣਾ ਕਿੱਥੋਂ ਹੈ, ਇਹ ਵੀ ਉਹਨਾਂ ਦੇ ਵੱਲੋਂ ਸਵਾਲ ਚੁੱਕਿਆ ਗਿਆ। ਪਰ ਦੂਜੇ ਪਾਸੇ ਕਈ ਵਾਰ ਇਹ ਵੀ ਹੁੰਦਾ ਕਿ ਜ਼ਮੀਨ ਜਿਹੜੀ ਆ ਉਹ ਇੱਕ ਵਾਰੀ ਕਹਿ ਦਿੱਤਾ ਜਾਂਦਾ ਕਿ ਇਹ ਇੱਥੇ ਅਸੀਂ ਅਰਬਨ ਅਸਟੇਟ ਜਿਹੜਾ ਵਸਾਉਣਾ ਹੈ ਤੇ ਫਿਰ ਉਹ ਜ਼ਮੀਨ ਜਿਹੜੀ ਆ ਲੋਕ ਹੋ ਜਾਂਦੀ ਹੈ, ਦੁਬਾਰਾ ਉਹ ਖਰੀਦ ਵੇਚ ਨਹੀਂ ਹੁੰਦੀ ਹੈਗੀ ਤੇ ਜਿਹੜੀ ਜ਼ਮੀਨ ਹੈ ਫਿਰ ਜਿਹੜੇ ਅਸਲ ਮਾਲਕ ਹੁੰਦੇ ਆ ਉਹਨਾਂ ਤੋਂ ਚਲੇ ਜਾਂਦੀ ਹੈ।
ਜੀ,
ਇਹ ਠੀਕ ਹੈ ਕਿ ਚਾਰ ਪੈਸੇ ਆ ਸਕਦੇ ਨੇ ਲੋਕਾਂ ਕੋਲੇ, ਪਰ ਉਸ ਤੋਂ ਬਾਅਦ ਅੱਗੇ ਕੀ ਆ, ਫਿਰ ਕਿਤੇ ਹੋਰ ਜ਼ਮੀਨ ਖਰੀਦਣਗੇ ਜਾਂ ਕੀ ਕਰਨਗੇ, ਜਾਂ ਉਹ ਪੈਸੇ ਖਤਮ ਹੋ ਜਾਣਗੇ ਜਿਵੇਂ ਚੰਡੀਗੜ੍ਹ ਦੇ ਲਾਗਲੇ ਪਿੰਡਾਂ ਦੇ ਜਿਹੜੇ ਬਹੁਤ ਵੱਡੇ ਪੱਧਰ ਤੇ ਸੀਗੇ। ਹਾਲਾਂਕਿ ਠੀਕ ਹੈ ਕਿ ਪੈਸੇ ਆ ਗਏ, ਗੱਡੀਆਂ ਆ ਗਈਆਂ, ਕੋਠੀਆਂ ਆ ਗਈਆਂ, ਪਰ ਜ਼ਮੀਨ ਤਾਂ ਰਹੀ ਨਹੀਂ।
ਜੀ,
ਤੇ ਹੌਲੀ ਹੌਲੀ ਜਿਹੜਾ ਇਹ ਕੁਝ ਹੋ ਰਿਹਾ ਦੇਖਣਾ ਹੋਏਗਾ ਇਸ ਤੇ ਹੁਣ ਪੰਜਾਬ ਦੇ ਲੋਕ, ਲੁਧਿਆਣਾ ਵਾਸੀ, ਤੁਸੀਂ ਦੇਖੋ ਕਿ ਜਿਹੜਾ ਮੱਤੇਵਾੜਾ ਜੰਗਲ ਵਾਲਾ ਪ੍ਰੋਜੈਕਟ ਸੀਗਾ ਉਹ ਤਾਂ ਸਿਰਫ ਇੱਕ ਹਜ਼ਾਰ ਏਕੜ ਵਾਲਾ ਪ੍ਰੋਜੈਕਟ ਸੀਗਾ।
ਜੀ।
ਇੱਕ ਹਜ਼ਾਰ ਏਕੜ ਦੇ ਵਿੱਚ ਟੈਕਸਟਾਈਲ ਪਾਰਕ ਲੱਗਣਾ ਸੀਗਾ, ਉਹਦਾ ਵਿਰੋਧ ਹੋਇਆ ਕਿਉਂਕਿ ਉਹ ਜੰਗਲ ਵਾਲੀ ਜਗ੍ਹਾ ਸੀ। ਫਿਰ ਸਰਕਾਰ ਨੇ ਯੂ ਟਰਨ ਲਿਆ। ਹਾਲਾਂਕਿ ਯੂ ਟਰਨ ਤਾਂ ਸਰਕਾਰ ਬਹੁਤ ਥਾਵਾਂ ਤੇ ਲੈਂਦੀ ਆਈ ਹੈ, ਪਰ ਹੁਣ ਇਸ ਮਾਮਲੇ ਦੇ ਵਿੱਚ ਇਹ ਦੇਖਣਾ ਹੈ ਕਿ ਸਰਕਾਰ ਕਿਵੇਂ ਫੈਸਲੇ ਲੈਂਦੀ ਹੈ, ਕਿਉਂਕਿ ਜਦੋਂ ਕੈਪਟਨ ਅਮਰ ਪਹਿਲਾਂ ਅਕਾਲੀ ਦਲ ਦੇ ਰਾਜ ਸੀਗਾ
ਜੀ,
ਉਦੋਂ ਨਿਊ ਚੰਡੀਗੜ੍ਹ ਵਸਾਇਆ ਗਿਆ, ਉਦੋਂ ਵੀ ਜ਼ਮੀਨ ਜਿਹੜੀ ਅਕਵਾਇਰ ਕੀਤੀ ਗਈ। ਉਹ ਤੋਂ ਪਹਿਲਾਂ ਕੈਪਟਨ ਸੀਗਾ, ਕੈਪਟਨ ਨੇ ਵੀ ਕਈ ਕੰਪਨੀਆਂ ਪੰਜਾਬ 'ਚ ਲਿਆਂਦੀਆਂ, ਓਮੈਕਸ ਕੰਪਨੀ ਲਿਆਂਦੀ, ਹੋਰ ਕਈ ਕੰਪਨੀਆਂ ਲਿਆਂਦੀਆਂ। ਫਿਰ ਉਹਨਾਂ ਨੇ ਜ਼ਮੀਨ ਅਕਵਾਇਰ ਕੀਤੀ ਹਜ਼ਾਰ ਹਜ਼ਾਰ ਕਿੱਲਾ, ਫਿਰ ਬਹੁਤ ਮਹਿੰਗੀ ਹੋ ਗਈ ਜ਼ਮੀਨ ਤੇ ਕਿਸਾਨਾਂ ਦੀ ਵੀ ਵੱਡੇ ਪੱਧਰ ਤੇ ਭਾਅ ਵੀ ਵੱਧ ਗਏ।
ਜੀ।
ਤਾਂ ਇਹ ਸਭ ਕੁਝ ਹੋਇਆ ਉਸ ਵੇਲੇ। ਦੇਖੋ, ਹੁਣ ਇਹਨੂੰ ਦੋ ਹੀ ਤਰੀਕਿਆਂ ਨਾਲ ਦੇਖਿਆ ਜਾਂਦਾ ਕਿ ਭਾਅ ਵਧਣਗੇ, ਇਕਨੋਮੀ ਦੇ ਵਿੱਚ ਫਾਇਦਾ ਹੋਏਗਾ। ਦੂਜਾ ਇਹ ਹੈ ਵੀ ਬਹੁਤ ਸਾਰੇ ਲੋਕ ਬੇਜ਼ਮੀਨੇ ਵੀ ਹੋ ਜਾਣਗੇ ਜੇ ਉੱਥੇ ਇਹ ਪ੍ਰੋਜੈਕਟ ਪੂਰਾ ਹੋ ਜਾਂਦਾ, ਤੇ ਬਹੁਤ ਸਾਰੇ ਜਿਹੜੇ ਪਿੰਡ ਨੇ ਉਹ ਵੀ ਉੱਜੜ ਜਾਣਗੇ।
ਜੀ।
ਇਹ ਵੀ ਨਾਲ ਦੋਵੇਂ ਚੀਜ਼ਾਂ ਹੀ ਨੇ। ਜੇ ਇਕੱਲਾ ਪੈਸਾ ਆਪਾਂ ਦੇਖਦੇ ਹਾਂ, ਅੱਜ ਤਾਂ ਇੱਕ ਕਰੋੜ ਰੁਪਇਆ ਮਿਲਦਾ ਕਿੱਲੇ ਦਾ, ਹੋ ਸਕਦਾ ਪੰਜ ਸਾਲ ਬਾਅਦ ਉਹੀ ਕਿੱਲਾ ਪੰਜ ਕਰੋੜ ਦਾ ਵੀ ਹੋ ਸਕਦਾ, ਦਸ ਕਰੋੜ ਦਾ ਵੀ ਹੋ ਸਕਦਾ।
ਜੀ। ਜੀ।
ਪਰ ਅੱਜ ਜਿਹੜੀ ਇਸ ਵੇਲੇ ਕੀਮਤ ਆ ਉਹ ਇੱਕ ਕਰੋੜ ਰੁਪਏ ਦੇ ਨੇੜੇ ਤੇੜੇ ਉੱਥੇ ਕਹੀ ਜਾ ਰਹੀ ਹੈ, ਤੇ ਪਿੰਡਾਂ ਦੇ ਲੋਕ ਹੁਣ ਹਾਲੇ ਤਾਂ ਐਜੀਟੇਸ਼ਨ ਕਰ ਰਹੇ ਨੇ। ਕੱਲ੍ਹ ਵੱਡਾ ਇਕੱਠ ਵੀ ਸੀ ਉੱਥੇ, ਸੁਖਪਾਲ ਸਿੰਘ ਖਹਿਰਾ ਤੇ ਹੋਰ ਜਿਹੜੇ ਆਗੂ ਨੇ ਉੱਥੇ ਪਹੁੰਚੇ ਸੀਗੇ, ਤੇ ਉਸ ਤੋਂ ਬਾਅਦ ਹੁਣ ਅਕਾਲੀ ਦਲ ਵੀ ਕਹਿੰਦਾ ਅਸੀਂ ਵੀ ਪ੍ਰੋਟੈਸਟ ਕਰਾਂਗੇ। ਪਰ ਅਸਲ ਤਾਂ ਫਿਰ ਜਿਹੜੇ ਜ਼ਮੀਨਾਂ ਦੇ ਮਾਲਕ ਨੇ ਉਹਨਾਂ ਨੇ ਦੇਖਣਾ ਕਿ ਕੀ ਕੁਝ ਇਹ ਉਹ ਸੋਚਦੇ ਨੇ ਕਿ ਵਾਕਈ ਸਰਕਾਰ ਨੂੰ ਜ਼ਮੀਨ ਦੇਣ ਲਈ ਤਿਆਰ ਨੇ ਕਿ ਹਾਂ ਸਾਨੂੰ ਚਾਰ ਪੈਸੇ ਮਿਲ ਜਾਣਗੇ, ਜਾਂ ਫਿਰ ਉਹ ਇਸ ਦਾ ਵਿਰੋਧ ਕਰਨਗੇ। ਇਹ ਵੀ ਵੱਡੀ ਅੱਜ ਦੀ ਅਪਡੇਟ ਹੈਗੀ ਆ।
ਜੀ ਜੀ ਵੱਡੀ ਗੱਲ ਹੈਗੀ ਹੈ ਜੀ। ਤੇ ਪਾਣੀਆਂ ਦੇ ਮੁੱਦੇ ਤੇ ਕੋਈ ਉਹ ਜਦੋਂ ਹੁਣ ਉਹ ਤਰੀਕ ਆ ਗਈ ਜੀ, ਜਿਹੜਾ ਜਿੰਨੀ ਤਰੀਕ ਨੂੰ ਪਾਣੀ ਛੱਡਣਾ ਸੀਗਾ, ਜਾਂ ਉਹ ਤੋਂ ਬਾਅਦ ਕੁਛ?
ਨਹੀਂ ਭੁਪਿੰਦਰ, ਉਹ ਲਾਗੂ ਹੋ ਗਿਆ ਹੈ, ਕਿਉਂਕਿ ਇੱਕੀ ਮਈ ਤੋਂ ਉਹਨੇ ਲਾਗੂ ਹੋ ਜਾਣਾ ਸੀਗਾ, ਵੀਹ ਮਈ ਦੀ ਰਾਤ ਤੋਂ।
ਜੀ।
ਤਾਂ ਉਹ ਤਾਂ ਸਿਰਫ ਇੱਕ ਸ਼ੋਸ਼ੇਬਾਜ਼ੀ ਕਹਿ ਲਈਏ ਜਾਂ ਇੱਕ ਸਿਆਸੀਕਰਨ ਕਹਿ ਲਈਏ ਉਸਦਾ, ਉਨਾ ਹੀ ਸੀਗਾ।
ਹਾਂਜੀ,
ਉਹ ਤਾਂ ਹੁਣ ਪਾਣੀ ਜਿਹੜਾ ਹਰਿਆਣਾ ਨੂੰ ਦੇਣਾ ਹੀ ਪੈਣਾ ਸੀਗਾ ਤੇ ਉਹ ਜਾ ਰਿਹਾ, ਜਿਹੜਾ ਪਚਾਸੀ ਸੌ ਕਿਊਸਿਕ ਪਾਣੀ ਹੈ ਉਹ ਜਾਂਦਾ ਏ। ਤੇ ਇੱਕ ਗੱਲ ਹੋਰ ਇਹਦੇ ਵਿੱਚ ਡਿਵੈਲਪਮੈਂਟ ਇਹ ਹੋਈ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਡੈਮਾਂ ਦੀ ਸੁਰੱਖਿਆ ਅਸੀਂ ਕਰਨੀ ਹੈ, ਤੇ ਉੱਥੇ ਹੁਣ ਸੀ I S F ਵਧਾਈ ਜਾ ਰਹੀ ਹੈ, ਜਿਹੜੇ ਕੇਂਦਰੀ ਸੁਰੱਖਿਆ ਬਲ ਹੁੰਦੇ ਨੇ ਉਹ ਉੱਥੇ ਵਧਾਏ ਜਾ ਰਹੇ ਨੇ, ਤੇ ਉਹਦਾ ਖਰਚਾ ਜਿਹੜਾ ਉਹ B B M B ਨੇ ਦੇਣਾ।
ਜੀ,
B B M B ਦਾ ਖਰਚਾ ਦੇਣ ਦਾ ਮਤਲਬ ਇਹ ਹੈ ਕਿ ਜੋ ਵੀ B B M B ਖਰਚਾ ਕਰਦੀ ਹੈ ਉਹਦਾ ਸੱਠ ਪਰਸੈਂਟ ਪੰਜਾਬ ਤੇ ਪੈਂਦਾ, ਚਾਲੀ ਪਰਸੈਂਟ ਜਿਹੜਾ ਹੈ ਉਹ ਹਰਿਆਣਾ ਜਾਂ ਹਿਮਾਚਲ ਜਾਂ ਰਾਜਸਥਾਨ ਤੇ ਪੈਂਦਾ। ਤਾਂ ਹੁਣ ਜੋ ਵੀ ਤੁਸੀਂ ਦੇਖੋ ਕਿ ਇੱਕ ਗੱਲ ਤਾਂ ਵੈਸੇ ਮਤਲਬ ਸੋਚਣ ਵਾਲੀ ਹੈ ਕਿ B B M B Punjab ਸਰਕਾਰ ਦੇ ਖਿਲਾਫ ਹਾਈ ਕੋਰਟ ਗਈ ਸੀ, ਤੇ ਜਿਹੜਾ ਵਕੀਲ ਦਾ ਖਰਚਾ ਸੀਗਾ ਉਹਦੇ ਵਿੱਚੋਂ ਵੀ ਸੱਠ ਪਰਸੈਂਟ ਪੰਜਾਬ ਨੇ ਦੇਣਾ ਸੀਗਾ। ਮਤਲਬ ਪੰਜਾਬ ਦੇ ਅਗੇਂਸਟ ਵਕੀਲ ਕਰੋ ਤੇ ਉਹਦੇ ਵਿੱਚ ਪੰਜਾਬ ਹੀ ਸਰਕਾਰ ਉਹਦਾ ਖਰਚਾ ਚੁੱਕੇ।
ਜੀ,
ਇਹ ਹੁਣ ਜਿਹੜੀ ਕੇਂਦਰੀ ਸੁਰੱਖਿਆ ਬਲਾਂ ਦੀ ਤੈਨਾਤੀ ਹੈ ਉਹਦੀ ਵੀ ਜਿੰਨੀ ਤਨਖਾਹ ਵਧਣੀ ਹੈ, ਹੋਰ ਕੁਝ ਹੋਣਾ, ਉਹਦਾ ਖਰਚਾ ਵੀ ਪੰਜਾਬ ਨੇ ਚੱਕਣਾ। ਹਾਲਾਂਕਿ ਸੀ ਐਮ ਕਹਿ ਰਹੇ ਨੇ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਪਰ ਇਹ ਦੇਖਣਾ ਹੋਏਗਾ ਅੱਗੇ ਕੀ ਕੁਝ ਹੁੰਦਾ। ਪਰ ਫਿਲਹਾਲ ਇੰਨਾ ਕਹਿ ਸੀ ਕਿ ਇਹ ਜਿਹੜੀ ਕੇਂਦਰ ਸਰਕਾਰ ਹੈ ਉਹ ਡੈਮਾਂ ਨੂੰ ਆਪਣੇ ਅਧਿਕਾਰ ਖੇਤਰ ਦੇ ਵਿੱਚ ਪਹਿਲਾਂ ਵੀ ਇੱਕ ਐਕਟ ਇਹਨਾਂ ਨੇ ਪਾਸ ਕੀਤਾ ਸੀਗਾ ਵੀਹ ਸੌ ਵੀਹ ਇੱਕੀ ਦੇ ਵਿੱਚ, ਤੇ ਹੁਣ ਆ ਜਿਹੜੀ ਸੀ I S F ਦੀ ਤੈਨਾਤੀ ਇਹ ਵੀ ਕਾਰਨ ਹੈ ਕਿ ਕੱਲ੍ਹ ਨੂੰ ਇਹ ਨਾ ਹੋਵੇ ਕੋਈ ਪੰਜਾਬ ਪੁਲਿਸ ਜਾਂ ਹੋਰ ਕੋਈ ਪੁਲਿਸ ਉੱਥੇ ਜਾ ਕੇ ਕਹੇ ਕਿ ਸਾਡਾ ਅਸੀਂ ਇੱਦਾਂ ਨਹੀਂ ਹੋਣ ਦੇਣਾ, ਪਾਣੀ ਅਸੀਂ ਛੱਡਣ ਨਹੀਂ ਦੇਣਾ ਜਾਂ ਛੱਡਣ ਦੇਣਾ। ਕਿਉਂਕਿ ਜੇਕਰ ਸੀ I S F ਦੀ ਤੈਨਾਤੀ ਹੋਏਗੀ ਸੈਂਟਰਲ ਜਿਹੜੀ ਕੇਂਦਰੀ ਸੁਰੱਖਿਆ ਬਲ ਨੇ ਤਾਂ ਸਿੱਧਾ ਸਿੱਧਾ ਸੈਂਟਰ ਦੇ ਅੰਡਰ ਹੋ ਜਾਣਗੇ।
ਜੀ।
ਜਿਵੇਂ ਏਅਰਪੋਰਟਸ ਤੁਸੀਂ ਦੇਖਦੇ ਹੋ ਉੱਥੇ ਸਾਰੀ ਸੀ I S F ਲੱਗੀ ਹੁੰਦੀ ਹੈ, ਕਿਸੇ ਸਟੇਟ ਦੀ ਉੱਥੇ ਪੁਲਿਸ ਜਾਂ ਉਹ ਨਹੀਂ ਹੁੰਦੀ ਹੈਗੀ ਸਿਕਿਉਰਿਟੀ ਗਾਰਡ। ਤਾਂ ਹੁਣ ਇਹ ਜਿਹੜੇ ਫੈਸਲੇ ਨੇ
ਮਤਲਬ ਹੁਣ ਇਹ ਗੱਲ ਹੋ ਗਈ ਵੀ ਇਨਡਾਇਰੈਕਟਲੀ ਸੀ ਆਈ ਉਹ ਲਾ ਕੇ ਜਿਹੜੀ ਵੀ ਸਿਕਿਉਰਿਟੀ ਅਥਾਰਟੀ ਉੱਥੇ ਲਾਉਣੀ ਹੈ ਤਾਂ ਭਾਈ ਇੱਕ ਤਰ੍ਹਾਂ ਦਾ ਕਬਜ਼ਾ ਬਸ ਹੁਣ ਤਿਆਰੀ ਹੋ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਇਹ ਸਾਫ਼ ਹੀ ਹੈ, ਸਿੱਧਾ ਸਿੱਧਾ ਹੀ ਸਮਝ ਲੈਣਾ ਚਾਹੀਦਾ ਇਸ ਗੱਲ ਨੂੰ।
ਹੁਣ ਹੁਣ ਕਿੱਥੇ ਗਏ? ਮਤਲਬ ਉਹ ਉਹ ਦੋ ਕੁ ਦਿਨ ਉੱਥੇ ਜੁਮਲੇ ਜੇ ਕਰਨੇ ਸੀਗੇ, ਪਾਣੀ ਨੂੰ ਜਿੰਦੇ ਲਾਉਣੇ, ਵੇਖੋ ਉਹ ਉਹਨਾਂ ਨੇ ਧਰਨਾ ਦੇਣ ਦੇ ਲਈ ਇੱਕ ਮਿਨਿਸਟਰ ਰੱਖਿਆ ਹੋਇਆ ਜਿਹੜਾ ਲੇਟ ਵੀ ਜਾਂਦਾ ਹੈ, ਮਿਸਟਰ ਬੈਂਸ, ਥੱਲੇ ਜਾ ਕੇ, ਹਨਾ, ਜਦੋਂ ਉਹ ਦਿੱਲੀ ਵਾਲੀ ਵਜ਼ਾਰਤ ਨੂੰ ਅੰਦਰ ਕੀਤਾ ਸੀਗਾ। ਤੇ ਹੁਣ ਹੁਣ ਇਹ ਲੋਕਾਂ ਨੂੰ ਕਲੀਅਰ ਨਹੀਂ ਕਰਨਗੇ ਵੀ ਉੱਥੇ ਲੱਗ ਰਿਹਾ ਹੈਗਾ, ਅਸੀਂ ਸਾਡੇ ਤੇ ਖਰਚਾ ਪਾਇਆ ਜਾਊਗਾ, ਸਾਡੇ ਤੇ ਕੇਸ ਹੋਣਗੇ ਜੀ।
ਬਿਲਕੁਲ, ਹੁਣ ਤੇ ਇਹ ਤਾਂ ਸਭ ਦੇ ਸਾਹਮਣੇ ਆ, ਇਹ ਚੀਜ਼ ਕੋਈ ਲੁਕਵੀਂ ਤਾਂ ਹੈ ਨਹੀਂ। ਉਹ ਤਾਂ ਕਹਿ ਰਹੇ ਨੇ ਕਿ ਅਸੀਂ ਵਿਰੋਧ ਕਰਾਂਗੇ, ਬਸ ਇੰਨਾ ਹੀ ਬਿਆਨਬਾਜ਼ੀ ਦੇ ਵਿੱਚ ਵਿਰੋਧ ਕਰ ਦਿੱਤਾ ਹੈਗਾ ਏ।
ਜੀ।
ਪਰ ਹੁਣ ਦੇਖੋ ਉਹਨੂੰ ਚੈਲੰਜ ਕਿੱਥੇ ਕਰਦੇ ਨੇ, ਕਿੱਥੇ ਨਹੀਂ ਕਰਦੇ ਹੈਗੇ, ਕਿਉਂਕਿ ਪਹਿਲਾਂ ਹੀ ਐਕਟ ਤੇ ਤਾਂ ਪਹਿਲਾਂ ਹੀ ਇਹ ਜਿਹੜਾ ਇਹ ਪਾਸ ਹੋ ਚੁੱਕਿਆ ਲੋਕ ਸਭਾ ਵਿਧਾਨ, ਜਿਹੜਾ ਲੋਕ ਸਭਾ ਦੇ ਵਿੱਚ, ਉਹਦੇ ਬਾਰੇ ਤਾਂ ਹਾਲੇ ਤੱਕ ਕੁਝ ਬੋਲੇ ਵੀ ਨਹੀਂ ਹੈਗੇ।
ਜੀ।
ਜ਼ਿਆਦਾਤਰ ਜਿਹੜੀ ਸਿਆਸਤ ਹੁੰਦੀ ਹੈ ਨਾ ਭੁਪਿੰਦਰ ਜੀ, ਉਹ ਇਸੇ ਤਰ੍ਹਾਂ ਦੀ ਹੁੰਦੀ ਹੈ ਜਿਹਦੇ ਵਿੱਚ ਕੁਝ ਕਰਨਾ ਨਾ ਪਵੇ, ਸਿਰਫ ਉਹ ਬਿਆਨਬਾਜ਼ੀ ਹੋਵੇ ਤੇ ਉਹ ਲੋਕਾਂ ਦੇ ਵਿੱਚ ਜਾਵੇ ਕਿ ਅਸੀਂ ਬਹੁਤ ਪਾਣੀਆਂ ਦੇ ਰਾਖੀ ਦੇਖੋ ਕੀਤੀ ਹੈਗੀ ਹੈ।
ਜੀ। ਜੀ ਜੀ ਜੀ
ਹਾਲਾਂਕਿ ਉਹ ਜਿੰਦਾ ਲਾਉਣ ਦੇ ਨਾਲ ਤਾਂ ਕੋਈ ਪਾਣੀ ਦੀ ਰਾਖੀ ਨਹੀਂ ਹੋ ਜਾਣੀ।
ਜੀ। ਆਪਾਂ ਨਾ ਕੱਲ੍ਹ ਨੂੰ ਇੱਕ ਰਿਪੋਰਟ ਤੁਸੀਂ ਥੋੜੀ ਜਿਹੀ ਸਰਚ ਕਰਿਓ, ਸਕੂਲ ਆਫ ਐਮੀਨੈਂਸ ਦੇ ਰਿਜ਼ਲਟ ਪੰਜਾਬ ਜਿੰਨਾ ਕਿ ਇਹਨਾਂ ਨੇ ਛੱਡਿਆ ਸੀ, ਉਹਨੂੰ ਰੰਗ ਰੋਗਨ ਕੀਤਾ ਸੀਗਾ, ਹੁਣ ਬੋਰਡ ਦੇ ਅੱਠਵੀਂ, ਦਸਵੀਂ, ਬਾਰ੍ਹਵੀਂ ਦੇ ਰਿਜ਼ਲਟ ਆਏ ਹੋਣਗੇ ਤੇ ਉਹਦੇ ਤੇ ਜ਼ਰੂਰ ਝਾਤ ਮਾਰਾਂਗੇ ਜੀ ਆਪਾਂ।
ਜਿਹੜਾ ਜੀ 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 ਠੀਕ ਹੈ ਭੁਪਿੰਦਰ।
ਤੇ ਤਾਪਮਾਨ ਕਿਵੇਂ ਚੱਲ ਰਿਹਾ ਜੀ, ਕੁਝ ਜਾਂਦੇ ਜਾਂਦੇ ਦੱਸ ਦਿਓ, ਗਰਮੀ ਵਗੈਰਾ ਔਰ ਬਿਜਲੀ ਦੇ ਕੱਟ ਕਿਵੇਂ ਹੈ?
ਭੁਪਿੰਦਰ, ਪੰਜਾਬ ਦੇ ਵਿੱਚ ਹੁਣ ਦੇਖੋ ਕੱਲ ਕਾਫੀ ਬਰਸਾਤ ਹੋਈ ਹੈ ਪੰਜਾਬ ਦੇ ਵਿੱਚ, ਕਈ ਥਾਵਾਂ ਦੇ ਉੱਤੇ ਹਨੇਰੀ ਝੱਖੜ ਵੀ ਹੈ, ਉਹਦੇ ਨਾਲ ਥੋੜ੍ਹੀ ਜਿਹੀ ਤਾਪਮਾਨ ਦੇ ਵਿੱਚ ਗਿਰਾਵਟ ਹੈ। ਵੈਸੇ ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਉਹ ਪੰਤਾਲੀ ਡਿਗਰੀ ਤੱਕ ਤਾਂ ਕ੍ਰਾਸ ਕਰ ਵੀ ਗਿਆ ਸੀਗਾ ਪੰਜਾਬ ਦੇ ਵਿੱਚ, ਤੇ ਹੁਣ ਝੋਨੇ ਦਾ ਸੀਜ਼ਨ ਵੀ ਸ਼ੁਰੂ ਹੋ ਰਿਹਾ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਤਾਂ ਵਧਣੀ ਹੈ ਪੰਜਾਬ ਦੇ ਵਿੱਚ ਵੀ, ਜਿਹੜੇ ਗੁਆਂਢੀ ਸੂਬੇ ਨੇ ਉਹਨਾਂ ਦੇ ਵਿੱਚ ਵੀ।
ਜੀ।
ਪਰ ਕੱਲ ਬਾਰਿਸ਼ ਤੋਂ ਬਾਅਦ ਥੋੜ੍ਹੀ ਜਿਹੀ ਰਾਹਤ ਜ਼ਰੂਰ ਹੈਗੀ ਹੈ ਇਸ ਵੇਲੇ।
ਇੱਕ ਤੁਹਾਡੇ ਕੋਲੋਂ ਅਸੀਂ ਟਾਈਮ ਥੋੜਾ ਜਿਹਾ ਕਿਸੇ ਦਿਨ ਹੋਰ ਵੀ ਮੰਗਾਂਗੇ, ਸਰੋਤਿਆਂ ਨੇ ਤੁਹਾਡੇ ਨਾਲ ਸਾਂਝ ਪਾ ਕੇ, ਕਈ ਵਾਰ ਹੁੰਦਾ ਨਾ ਵੀ ਉਹ ਡਿਸਕਸ਼ਨ ਕਰਨੀ ਹੈ ਥੋੜ੍ਹੀ ਬਹੁਤੀ ਖਬਰਾਂ ਤੇ, ਫਿਰ ਤੁਸੀਂ ਸਕੇਜੂਲ ਦੱਸਿਓ, ਫਿਰ ਆਪਾਂ ਜ਼ਰੂਰ ਗੱਲ ਗੱਲਾਂ ਬਾਤਾਂ ਸੁਣਾਂਗੇ ਸਰੋਤਿਆਂ ਦੇ ਤੁਹਾਡੇ ਨਾਲ।
ਜੀ ਜੀ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।